ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਵਲੋਗ ਵਿੱਚ ਜਸਲੀਨ ਕੌਰ, ਮੇਰੇ ਗੁਰੂ ਜੀ ਆਰ ਜੈ ਜਗਜੀਤ ਸਿੰਘ ਸਟੂਡੀਓ ਵਾਲੇ, ਉਹਨਾਂ ਦੀ ਫੈਮਿਲੀ ਲਾਗੇ ਉਹਨਾਂ ਦੇ ਵਾਈਫ, ਉਹਨਾਂ ਦੇ ਦੋ ਬੇਟੇ ਸੁਰਖਾਬ ਤੇ ਨਿਰਲਾਭ ਮੋਬਾਇਲ 'ਚ ਲੱਗੇ ਆ ਤੇ ਉਸਤਾਦ ਜੀ ਰਿਆਜ਼ ਕਰਾਉਂਦੇ ਪਏ ਆ। ਇਹ ਗਾਣਾ ਹਰਦੀਪ ਪਿੰਡ ਦਕੋਹੇ ਦਾ ਲਿਖਿਆ ਆ ਤੇ ਮੈਂ ਤੇ ਜਸਲੀਨ ਦਾ ਸਾਡੀ ਵੋਕਲ ਰਿਕਾਰਡਿੰਗ ਤੋਂ ਪਹਿਲਾਂ ਗੁਰੂ ਜੀ ਤਿਆਰੀ ਕਰਵਾਉਂਦੇ ਪਏ ਆ। ਬੜੀਆਂ ਪ੍ਰੋਬਲਮਸ ਆਉਣ ਡੀਆਂ ਕਿਉਂਕਿ ਮੈਂ ਜੋ ਘਰੋਂ ਕੰਪੋਜ਼ ਗਾਣੇ ਦੀ ਕਰਕੇ ਗਿਆ, ਉਹ ਗੁਰੂ ਜੀ ਨੂੰ ਪਸੰਦ ਨਹੀਂ ਆਈ। ਆਰ ਜੈ ਸਟੂਡੀਓ ਵਾਲੇ ਜਗਜੀਤ ਸਿੰਘ ਜੀ ਪੂਰਾ ਨਾਂ, ਤੇ ਮੇਰੀ ਕੰਪੋਜ਼ ਉਹਨਾਂ ਨੇ ਰਿਜੈਕਟ ਕਰਤੀ। ਫਿਰ ਮਿਹਨਤ ਕਰਾਉਂਦੇ ਪਏ ਮੈਨੂੰ ਤੇ ਜਸਲੀਨ ਨੂੰ, Jasleen Kaur Khalehra ਤੇ ਅਮਨ ਖਲਹਿਰਾ, ਤੇ ਕਾਫੀ ਮਿਹਨਤ ਕਰਨੀ ਪਈ ਗੁਰੂ ਜੀ ਨੂੰ, ਕਾਫੀ ਝਿੜਕਾਂ ਵੀ ਪਈਆਂ ਸਾਨੂੰ। ਜਪਲੀਨ ਵੀ ਨਾਲ ਨਾਲ ਦੇਖ ਰਹੀ ਸੀ ਕਿ ਕਿੱਦਾਂ ਗਾਣਾ ਬਣ ਰਿਹਾ ਤੇ ਥੋੜ੍ਹਾ ਮਾਹੌਲ 'ਚ ਵੀ ਰਹਿੰਦੀ ਆ ਮੇਰੀ ਗੁੜੀਆ। 3 ਮਹੀਨੇ ਦੀ ਜਪਲੀਨ ਕੌਰ ਹੋ ਗਈ ਆ ਸਾਡੀ। 25 ਅਗਸਤ ਇਹ ਐਤਵਾਰ ਨੂੰ ਗਾਣੇ ਦੀ ਹੋਈ ਆ ਰਿਕਾਰਡਿੰਗ ਤੇ ਜਿੱਦਣ ਤੋਂ ਬਾਰਿਸ਼ ਬੜੀ ਚਾਲੂ ਹੋਈ, ਉੱਦਣ ਤੋਂ ਬਾਰਿਸ਼ ਪੈਣ ਦੀ ਅਸੀਂ ਬਾਰਿਸ਼ ਦੇ ਮੌਸਮ 'ਚ ਹੀ ਫਸ ਗਏ ਸੀ ਸਟੂਡੀਓ ਜਦੋਂ ਗਏ। ਬਾਕੀ ਰਿਕਾਰਡਿੰਗ ਮਿਹਨਤ ਬੜੀ ਪਈ ਗੁਰੂ ਜੀ ਨੂੰ, ਬੜੀ ਮਿਹਨਤ ਕਰਾ ਰਹੇ ਸੀ, ਚਾਹ ਪਾਣੀ ਵੀ ਪੀਤਾ ਉੱਥੇ ਹੀ। ਤੇ ਡਿਊਟ ਗਾਣਾ ਆ ਇਹ ਹਰਦੀਪ ਸਿੰਘ ਪਿੰਡ ਦਕੋਹੇ ਦਾ ਲਿਖਿਆ। ਤੇ ਹੁਣ ਇਸ ਤੋਂ ਬਾਅਦ ਅਸੀਂ ਸਟੂਡੀਓ ਜਾਣਾ। ਪਹਿਲਾਂ ਅਸੀਂ ਰਿਆਜ਼ ਗੁਰੂ ਜੀ ਦੇ ਘਰ 'ਚ ਹੀ ਰਿਆਜ਼ ਕਰਦੇ ਪਏ ਹਾਂ ਤੇ ਜਸਲੀਨ ਕੌਰ ਇਹਨਾਂ ਦਾ ਵੀ ਕਾਫੀ ਜ਼ੋਰ ਲੱਗ ਗਿਆ ਗਾਉਂਦਿਆਂ ਗਾਉਂਦਿਆਂ ਤੇ ਮੇਰਾ ਵੀ ਕਾਫੀ ਜ਼ੋਰ ਲੱਗ ਗਿਆ। ਤੇ ਹੁਣ ਜਸਲੀਨ ਕੌਰ ਨੇ ਪਾਣੀ ਪੀਤਾ, ਉਹਨਾਂ ਨੂੰ ਸਾਹ ਚੜ੍ਹ ਗਿਆ ਸੀ ਗਾਉਂਦਿਆਂ ਗਾਉਂਦਿਆਂ। ਤੇ ਹੁਣ ਮੈਂ ਵੀ ਆਪਣਾ ਕੰਪੋਜ਼ ਜਿਹੜੀ ਗੁਰੂ ਜੀ ਨੇ ਬਣਾਈ ਆ, ਉਹ ਆਪਣੇ ਦਿਮਾਗ 'ਚ ਪੂਰੀ ਸੈੱਟ ਕਰਦਾ ਪਿਆ ਕਿ ਕੋਈ ਜਾ ਕੇ ਮੈਨੂੰ ਸਟੂਡੀਓ 'ਚ ਪ੍ਰੋਬਲਮ ਨਾ ਆਵੇ। ਬਾਕੀ ਗਾਣਾ ਜਦੋਂ ਅਸੀਂ ਸੁਣਦੇ ਹਾਂ ਉਦੋਂ ਤਾਂ ਸਾਨੂੰ ਬੜਾ ਵਧੀਆ ਲੱਗਦਾ, ਪਰ ਗਾਣੇ ਦੇ ਪਿੱਛੇ ਬਹੁਤ ਮਿਹਨਤ ਲੱਗਦੀ ਆ। ਤੇ ਇਸ ਕਰਕੇ ਬੇਨਤੀ ਆ ਵੱਧ ਤੋਂ ਵੱਧ ਕਿ ਚੰਗਿਆਂ ਗਾਣਿਆਂ ਨੂੰ ਸ਼ੇਅਰ ਵੀ ਕਰਿਆ ਕਰੋ, ਲਾਈਕ ਕਰਿਆ, ਕਮੈਂਟ ਵੀ ਕਰਿਆ ਕਰੋ।
ਇਹ ਨਹੀਂ ਕਿ 3 ਮਿੰਟ ਦਾ ਗਾਣਾ ਬਣ ਜਾਂਦਾ ਕਿ ਬਹੁਤ ਜਲਦੀ। ਇਹਦੇ ਪਿੱਛੇ ਮਿਊਜ਼ਿਕ ਡਾਇਰੈਕਟਰ ਦੀ ਬਹੁਤ ਵੱਡੀ ਮਿਹਨਤ ਹੁੰਦੀ ਆ। ਮੇਰੇ ਗੁਰੂ ਜੀ ਰਿਆਜ਼ ਕਰਾ ਰਹੇ ਨੇ ਤੇ ਨਾਲ ਨਾਲ ਪੂਰਾ ਖਪਾ ਆਪ ਵੀ ਕਰ ਰਹੇ ਆ ਤੇ ਝਿੜਕਾਂ ਵੀ ਮੈਨੂੰ ਬੜੀਆਂ ਪੈ ਰਹੀਆਂ। ਜਪਲੀਨ ਕੌਰ ਮੇਰੀ ਗੋਦੀ 'ਚ ਬਹਿ ਕੇ ਆਨੰਦ ਲੈ ਰਹੀ ਆ ਆਪਣੇ ਪਾਪਾ ਦੀ ਸਿੰਗਿੰਗ ਦਾ ਤੇ ਮੇਰੇ ਗੁਰੂ ਜੀ ਦੀ ਸਿੰਗਿੰਗ ਦਾ। ਤੇ ਹੁਣ ਜਪਲੀਨ ਕੌਰ ਵੀ ਸੁਣ ਰਹੀ ਆ ਨਾਲ ਨਾਲ ਗਾਣਾ। ਗਾਣੇ ਦੇ ਬੋਲ ਆ, ਨੋਟ 500 ਦਾ ਚੱਕੋ, ਮੇਰਾ ਰਸਤਾ ਨਾ ਡੱਕੋ। ਤੇ ਗਾਣੇ ਦਾ ਟਾਈਟਲ ਆ ਨਾਕਾ ਸਾਲੀਆਂ ਦਾ। ਇਹ ਆ ਜੀ ਗਾਣਾ ਡਿਊਟ। ਤੇ ਬਸ ਹੁਣ ਲਾਸਟ ਹੀ ਆ, ਤਿਆਰੀ ਮੁਕੰਮਲ ਹੋ ਗਈ ਆ। ਗਾਣਾ ਪੂਰਾ ਦਿਮਾਗ 'ਚ ਸੈੱਟ ਕਰਕੇ ਗੁਰੂ ਜੀ ਨੇ ਬਿਠਾ ਦਿੱਤਾ ਆ। ਬਾਕੀ ਹੁਣ ਪੂਰਾ ਐ ਕਿੱਥੇ ਕਿਹੜੇ ਸੁਰ 'ਤੇ ਗਾਉਣਾ, ਕਿਹੜੇ ਸਕੇਲ 'ਤੇ ਗਾਉਣਾ, ਕੰਪੋਜ਼ ਵੀ ਆਰ ਜੈਜ਼ ਅਫੀਸ਼ੀਅਲ ਚੈਨਲ ਵਾਲਿਆਂ ਨੇ ਕਰਤੀ ਆ ਸੈੱਟ ਹਾਰਮੋਨੀਅਮ ਦੇ ਨਾਲ ਰਿਆਜ਼ ਕਰਵਾ ਕੇ। ਤੇ Jasleen khalehra ਜੀ ਦਾ ਵੀ ਰਿਆਜ਼ ਚੱਲਦਾ ਪਿਆ ਹਾਲੇ ਵੀ, ਤਾਂ ਜੋ ਸਟੂਡੀਓ ਵਿੱਚ ਜਾ ਕੇ ਕੋਈ ਪ੍ਰੋਬਲਮ ਨਾ ਆਵੇ। ਤੇ ਜਪਲੀਨ ਕੌਰ ਨੂੰ ਫਿਰ ਅਖੀਰ ਅਸੀਂ ਬੈੱਡ 'ਤੇ ਲੰਮੇ ਪਾ ਤਾ। ਜਾਗਣ ਦੀ ਸੀ, ਹਲੇ ਸੁੱਤੀ ਨਹੀਂ ਸੀ ਤੇ ਨਾਲ ਨਾਲ ਮਿਊਜ਼ਿਕ ਦਾ ਆਨੰਦ ਮਾਣ ਰਹੀ ਮੇਰੀ ਬੇਟੀ ਜਪਲੀਨ ਕੌਰ ਤੇ ਉਹਦੀ ਮਾਂ ਡੀਅਰ ਮਾਈ ਵਾਈਫ ਗਾਣਾ ਗਾਉਂਦੇ ਪਏ ਆ, ਰਿਆਜ਼ ਕਰਦੇ ਪਏ ਆ। ਗੁਰੂ ਜੀ ਦੀ ਸਾਰੀ ਗੱਲ ਨੂੰ ਆਪਣੇ ਦਿਮਾਗ 'ਚ ਬਿਠਾ ਰਹੀ ਆ ਜਸਲੀਨ ਕੌਰ, ਤਾਂ ਜੋ ਸਟੂਡੀਓ ਸੈਸ਼ਨ 'ਚ ਜਾ ਕੇ ਕੋਈ ਗਲਤੀ ਨਾ ਹੋਵੇ। ਤੇ ਪਹਿਲਾਂ ਮੇਰੀ ਵਾਰੀ ਆ। ਮੈਂ ਪੱਗ ਇਸ ਕਰਕੇ ਉਤਾਰਤੀ ਕਿ ਹੈੱਡਫੋਨ ਲਾਉਣੇ ਸੀ, ਤਾਂ ਕਰਕੇ ਫਿਰ ਪਗੜੀ ਦੇ ਨਾਲ ਸੂਤਰ ਨਹੀਂ ਸੀ ਆਉਣਾ ਕੰਮ, ਤੇ ਛੋਟਾ ਪਰਨਾ ਮੈਂ ਨਾਲ ਲੈ ਕੇ ਨਹੀਂ ਸੀ ਗਿਆ, ਇਸ ਕਰਕੇ ਨੰਗੇ ਸਿਰ ਮੈਨੂੰ ਵੋਕਲ ਕਰਨੀ ਪੈਣੀ ਆ। ਉਸਤਾਦ ਜੀ ਕੋਡ ਵਗੈਰਾ, ਸਕੇਲ ਵਗੈਰਾ ਸੈੱਟ ਕਰਦੇ ਪਏ ਆ ਤੇ ਮੈਂ ਉਦੋਂ ਤੱਕ ਆਪਣੀ ਐਨਰਜੀ ਭਰਨ ਦਿਆਂ ਆ ਕਿ ਮੈਂ ਗਾਉਣਾ ਆ ਪੂਰੇ ਦਮ ਖਮ ਦੇ ਨਾਲ। ਤੇ ਬਸ ਹੁਣ ਆ ਗਿਆ ਜੇ ਟਾਈਮ ਅੱਜ ਦਿਨ ਹਸ਼ਰ ਦਾ। ਤੇ ਹੁਣ ਮਿੱਤਰੋ ਪਤਾ ਲੱਗਣਾ ਵਾ ਵੀ ਗਾਉਣਾ ਵਾ ਆਪਾਂ ਜਿੱਦਾਂ ਜਿੱਦਾਂ ਗੁਰੂ ਜੀ ਨੇ ਦੱਸਿਆ ਆਪਾਂ ਨੂੰ। ਗਾਣਾ ਬੜਾ ਪਿਆਰਾ ਵਾ, ਸਰਪ੍ਰਾਈਜ਼ ਆ। ਇਹ ਗਾਣਾ ਆਪਾਂ ਮਹੀਨੇ ਪਹਿਲਾਂ ਹੀ ਆਪਾਂ ਕਰ ਦੇਣਾ, ਕਿਉਂਕਿ ਇਹ ਗਾਣਾ ਵਿਆਹ ਸ਼ਾਦੀਆਂ ਦੇ ਚੱਲਣ ਵਾਲਾ ਗਾਣਾ ਵਾ। ਜੀਜੇ ਸਾਲੇ ਦੇ ਨੋਕ ਝੋਕ, ਬੜਾ ਪਿਆਰਾ ਰਿਸ਼ਤਾ ਹੁੰਦਾ ਆ ਜੀ ਜੀਜੇ ਤੇ ਸਾਲੀ ਦਾ, ਤੇ ਉਸ ਰਿਸ਼ਤੇ ਦੀ ਇਹ ਨੋਕ ਝੋਕ ਨੂੰ ਦਰਸਾਊਗਾ ਗਾਣਾ। ਪਿਆਰੇ, ਬੜੇ ਪਿਆਰੇ ਲਫ਼ਜ਼ ਲਿਖੇ ਹਰਦੀਪ ਸਿੰਘ ਪਿੰਡ ਦਕੋਹੇ ਨੇ। ਤੇ ਚੱਲਦਾ ਪਿਆ, ਮੈਂ ਉਸਤਾਦ ਜੀ ਕੋਲ ਪੁੱਛਦਾ ਪਿਆ, ਉਸਤਾਦ ਜੀ ਕਿੱਦਾਂ ਗਾਉਣਾ, ਕਿੱਦਾਂ। ਬਾਕੀ ਉਸਤਾਦ ਜੀ ਦੱਸਦੇ ਪਏ ਸਾਰਾ ਕੁਛ ਮੈਨੂੰ। ਪ੍ਰੋਬਲਮਸ ਆਉਂਦੀਆਂ ਆ ਬਹੁਤ ਜ਼ਿਆਦੀਆਂ ਜਦੋਂ ਸਟੂਡੀਓ ਦੇ ਵਿੱਚ ਅਸੀਂ ਗਾਉਣ ਜਾਂਦੇ ਹਾਂ, ਭਾਵੇਂ ਕਿੰਨੀ ਵੀ ਤਿਆਰੀ ਕਰਕੇ ਜਾਈਏ, ਪਰ ਫਿਰ ਵੀ ਮਿਊਜ਼ਿਕ ਡਾਇਰੈਕਟਰ ਦੇ ਅਕੋਰਡਿੰਗਲੀ ਕੰਮ ਕਰਨਾ ਜਦੋਂ ਪੈਂਦਾ ਤੇ ਫਿਰ ਪ੍ਰੋਬਲਮਸ ਦਾ ਬੜਾ ਸਾਹਮਣਾ ਕਰਨਾ ਪੈਂਦਾ। ਬਾਕੀ ਚਲੋ ਠੀਕ ਠਾਕ ਜਿਹਾ ਅਸੀਂ ਗਾ ਲੈਂਦੇ ਹਾਂ। ਇਸ ਕਰਕੇ ਗੁਰੂ ਜੀ ਜਦੋਂ ਕੋਈ ਗੱਲ ਸਮਝਾਉਂਦੇ ਆ ਤੇ ਫਿਰ ਅਸੀਂ ਛੇਤੀ ਉਹਨਾਂ ਦੀ ਗੱਲ ਨੂੰ ਕੈਚ ਕਰ ਲਈਦਾ ਆ। ਤੇ ਰਿਕਾਰਡਿੰਗ ਨੂੰ ਫਿਰ ਵੀ ਮੈਨੂੰ ਰਿਕਾਰਡਿੰਗ ਕਰਦਿਆਂ ਕਰਦਿਆਂ ਇਹ ਇੱਕ ਘੰਟਾ ਪੂਰਾ ਲੱਗ ਗਿਆ ਮੈਨੂੰ ਰਿਕਾਰਡਿੰਗ ਕਰਦਿਆਂ, ਕਿਉਂਕਿ ਪਹਿਲੀ ਕੰਪੋਜ਼ ਦਿਮਾਗ 'ਚੋਂ ਕੱਢ ਕੇ ਫਿਰ ਗਾਣੇ 'ਤੇ ਵਰਕ ਕਰਨਾ ਬੜਾ ਔਖਾ ਹੋ ਜਾਂਦਾ। ਤੇ ਮੇਰੇ ਰਿਕਾਰਡਿੰਗ ਤੋਂ ਬਾਅਦ ਜਸਲੀਨ ਕੌਰ, ਮੇਰੇ ਵਾਈਫ, ਉਹਨਾਂ ਦੀ ਰਿਕਾਰਡਿੰਗ ਤੇ ਉਹਨਾਂ ਨੂੰ ਵੀ ਥੋੜ੍ਹੀ ਪ੍ਰੋਬਲਮ ਇਸ ਕਰਕੇ ਆਉਣੀ ਆ ਕਿ ਪਹਿਲੀ ਕੰਪੋਜ਼ ਨੂੰ ਛੱਡਣਾ ਪੈਣਾ। ਤੇ ਹੁਣ ਆ ਗਏ ਨੇ ਜਸਲੀਨ ਕੌਰ ਤੇ ਜਪਲੀਨ ਕੌਰ ਸਟੂਡੀਓ, ਤੇ ਹੁਣ ਉਹਨਾਂ ਦੀ ਵਾਰੀ ਆ ਗਈ ਆ ਜੀ ਰਿਕਾਰਡਿੰਗ ਦੀ। ਤੇ ਮੈਂ ਗਿਆ ਸੀ ਸਟੂਡੀਓ ਤੋਂ ਬਾਹਰ, ਤੇ ਹੁਣ ਜਸਲੀਨ ਕੌਰ ਕਰਨਗੇ ਰਿਕਾਰਡਿੰਗ। ਤੇ ਮਾਤਾ ਜੀ ਨੇ, ਉਸਤਾਦ ਜੀ ਦੀ ਵਾਈਫ, ਮੇਰੇ ਮਾਤਾ ਜੀ, ਉਹਨਾਂ ਨੇ ਬੇਟੀ ਨੂੰ ਚੁੱਕਿਆ ਆ। ਹੁਣ ਕਾਕਾ ਥੱਲੇ ਪਾ ਤਾ ਕਾਕੇ ਨੂੰ ਆਪਾਂ ਮੈਟ 'ਤੇ, ਤੇ ਕਾਕਾ ਇੰਜੋਏ ਕਰਦਾ ਪਿਆ ਵਾ, ਨਾਲ ਨਾਲ ਚੀਕਾਂ ਮਾਰਦਾ ਪਿਆ ਆ। ਤੇ ਹੁਣ ਜਸਲੀਨ ਕੌਰ ਮਾਈਕ 'ਤੇ ਆਉਣਾ ਆ। ਸਟੂਡੀਓ ਮਾਈਕ ਔਖਾ ਹੁੰਦਾ ਆ ਥੋੜ੍ਹਾ ਸਟੂਡੀਓ ਮਾਈਕ 'ਤੇ ਗਾਉਣਾ। ਉੱਦਾਂ ਅਸੀਂ ਕੁਛ ਵੀ ਗਾ ਸਕਦੇ ਹਾਂ ਸਿੱਧਾ ਸਿੱਧਾ, ਪਰ ਸਟੂਡੀਓ ਮਾਈਕ 'ਤੇ ਆਪਾਂ ਗਲਤ ਕੁਛ ਵੀ ਗਲਤ, ਕਿਉਂਕਿ ਸਾਰਿਆਂ ਨੇ ਗਾਣਾ ਬਾਰ ਬਾਰ ਵੀ ਸੁਣਨਾ ਹੁੰਦਾ ਵਾ। ਸਟੂਡੀਓ ਸੈਸ਼ਨ 'ਚ ਕੰਮ ਕਰਨਾ ਬੜਾ ਔਖਾ ਹੁੰਦਾ ਆ, ਕਿਉਂਕਿ ਸਾਰਾ ਕੁਛ ਮਿਊਜ਼ਿਕ ਡਾਇਰੈਕਟਰ ਦੇ ਅਕੋਰਡਿੰਗਲੀ ਹੀ ਚੱਲਦਾ ਆ। ਕੁਛ ਵੀ ਆਪਾਂ ਆਪਣੀ ਮਰਜ਼ੀ ਦੇ ਨਾਲ ਨਹੀਂ ਕਰ ਸਕਦੇ। ਇਸ ਕਰਕੇ ਸਟੂਡੀਓ ਦੇ ਵਿੱਚ ਜਿੱਦਾਂ ਕਹਿ ਲਓ ਕਿ ਮਿਣਤੀ ਗਿਣਤੀ ਦੇ ਵਿੱਚ ਹੀ ਗਾਉਣਾ ਪੈਂਦਾ। ਜਪਲੀਨ ਕੌਰ ਵੇਖ ਰਹੀ ਆ ਆਪਣੀ ਮੰਮਾ ਨੂੰ ਗਾਉਂਦਿਆਂ ਹੋਇਆਂ, ਤੇ ਮੈਂ ਜਪਲੀਨ ਕੌਰ ਨੂੰ ਆਪਣੀ ਗੋਦੀ 'ਚ ਚੁੱਕਿਆ ਆ, ਤੇ ਤਾਂ ਜੋ ਰੋਵੇ ਨਾ। ਤੇ ਉਸਤਾਦ ਜੀ ਕੰਮ ਕਰਦੇ ਪਏ ਆ ਤੇ ਉਹਨਾਂ ਦੇ ਵਾਈਫ ਹੱਲਾਸ਼ੇਰੀ ਦੇ ਰਹੇ ਆ ਜਸਲੀਨ ਕੌਰ ਨੂੰ ਵੀ ਖਿੱਚ ਕੇ ਰੱਖ ਕੰਮ। ਤੇ ਜਸਲੀਨ ਕੌਰ ਨੂੰ ਵੀ ਇਹ ਕਮ ਸੇ ਕਮ ਇਹਨਾਂ ਨੂੰ 1 ਘੰਟੇ ਤੋਂ ਚਲੋ ਘੱਟ ਟਾਈਮ ਲੱਗਾ, ਵੈਸੇ ਮੈਨੂੰ ਜ਼ਿਆਦਾ ਟਾਈਮ ਲੱਗਾ ਰਿਕਾਰਡਿੰਗ ਕਰਦਿਆਂ। ਤੇ ਜਸਲੀਨ ਕੌਰ ਹੁਣ ਸਾਡੇ ਡਿਊਟ ਗਾਣੇ ਆਇਆ ਕਰਨਗੇ। ਇਸ ਤੋਂ ਪਹਿਲਾਂ ਸਰਪੰਚੀ ਸੌਂਗ ਵੀ ਅਸੀਂ ਕੀਤਾ ਸੀ। ਤੇ ਮੈਂ ਕਿਹਾ ਇੱਕ ਸੀਨ ਸਾਡੀ ਫੈਮਿਲੀ, ਗਾਉਣ ਵਾਲੀ ਫੈਮਿਲੀ, ਤੁਹਾਡੇ ਆਸ਼ੀਰਵਾਦ ਦੀ ਲੋੜ ਆ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਕਿ ਤੁਹਾਨੂੰ ਸਾਡਾ ਕੰਮ ਕਿਵੇਂ ਦਾ ਲੱਗਾ। ਤੇ ਬਾਕੀ ਆਰਜੈਡ ਅਫੀਸ਼ੀਅਲ ਚੈਨਲ ਨੂੰ ਵੀ ਜ਼ਰੂਰ।